ਲਓ ਜੀ, ਆਪਾਂ ਛੱਡਤਾ ਆਲੂ ਨੂੰ ਪਾਣੀ ਆਪਣਿਆਂ ਨੂੰ, ਜਿਹੜੇ ਪਛੇਤੇ ਸੀ। ਆਹ ਦੇਖੋ, ਧੁੰਦ ਹੀ ਬਹੁਤ ਸੀ, ਧੁੰਦ ਕਾਫੀ ਆ। ਜਦੋਂ ਲਾਈਟ ਨੇ ਭੱਜਣਾ, ਲਾਈਟ ਕਹਿੰਦੇ ਮਰਦੀ ਵੀ ਆ, ਕਹਿੰਦੇ ਨੇ ਵਿੱਚ ਕਹਿੰਦੇ ਨੇ ਭੱਜ ਜਾਂਦੀ ਆ। ਤੇ ਜਦੋਂ ਲਾਈਟ ਨੇ ਬੰਦ ਹੋਣਾ, ਜਦੋਂ ਨੂੰ ਆਪਣਾ ਇਹ ਭਰ ਜਾਣਾ। ਇੰਨੇ ਕੁ ਭਰਨ ਵਾਲੇ ਸੀ ਆਪਣੇ, ਜਿਹੜਾ ਰੇਹ ਮਾਰਿਆ ਸੀ ਪਰਸੋਂ। ਤੇ ਉਹ ਦੇਖ ਲਓ, ਮੈਨੂੰ ਲਾ ਕੇ ਨਾ ਇੱਥੇ ਅੱਜ ਇਕੱਲੇ ਨੂੰ ਫਸ ਗਿਆ ਮੈਂ ਇਕੱਲਾ ਅੱਜ। ਆਹ ਦੇਖੋ ਕਾਲਾ ਤੇ ਆਕਾਸ਼, ਉਹ ਦੇਖੋ ਗੱਠਿਆਂ ਵਾਲਾ ਤਿਆਰ ਕਰ ਰਹੇ ਨੇ, ਕਹਿੰਦੇ ਅਸੀਂ ਤਾਂ ਗੱਠੇ ਲਾਉਣੇ ਨੇ। ਪਹਿਲਾਂ ਮੈਨੂੰ ਕਹਿੰਦੇ ਵੀ ਤੇਰੇ ਨਾਲ ਅਸੀਂ ਭਰਾਵਾਂਗੇ, ਕਿਉਂਕਿ ਹੁਣ ਇੱਥੇ ਹਨਾ ਵੀ ਜਿਵੇਂ ਇੱਥੋਂ ਨੱਕੇ ਤੋਂ ਫਿਰ ਦੂਜੇ ਪਾਸੇ ਜਾ ਕੇ ਦੇਖਣਾ ਪੈਂਦਾ ਵੀ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਭਰ ਗਿਆ, ਤੇ ਉਹ ਉੱਧਰ ਜਾਣਾ ਪੈਂਦਾ ਭੱਜ ਕੇ ਇੱਕ ਜਣੇ ਨੂੰ, ਕਿਉਂਕਿ ਦੋ ਜਣਿਆਂ ਦਾ ਕੰਮ ਆ, ਇੱਕ ਉੱਧਰ ਖੜ੍ਹ ਜਾਵੇ, ਇੱਕ ਉੱਧਰ ਖੜ੍ਹ ਜਾਵੇ, ਉਹਦੇ ਨਾਲ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ। ਦੱਸੋ ਹੁਣ ਮੈਂ ਕਿੱਧਰ ਕਿੱਧਰ ਨੂੰ ਭੱਜਾਂ। ਤੇ ਇਹਨਾਂ ਨੇ ਮੈਨੂੰ ਪੰਪ ਦੇਖ ਕੇ ਮੈਨੂੰ ਕਹਿੰਦੇ ਬਸ ਤੂੰ ਛੱਡ ਮੋਟਰ, ਅਸੀਂ ਆ ਗਏ। ਜੱਟ ਇਕੱਲਾ ਹੀ ਫਸ ਗਿਆ ਅੱਜ। ਐਂ ਲਾ ਲਓ ਵੀ ਕਦੇ ਤਾਂ ਮੈਂ ਇੱਧਰਲੇ ਸਿਰੇ ਜਾਂਦਾ, ਕਿਉਂਕਿ ਉੱਧਰ ਉੱਧਰ ਭਰਨੇ ਪੈਂਦੇ ਨੇ, ਫਿਰ ਵਿਚਾਲੋਂ ਨੱਕਾ ਮਾਰ ਕੇ ਫਿਰ ਇੱਧਰ ਜਾਂਦਾ। ਆਹ ਹੁਣ ਇੱਧਰਲਾ ਸਿਰਾ ਜਾ ਕੇ ਦੇਖੂੰਗਾ ਵੀ ਕਿੰਨਾ ਕੁ ਰਹਿੰਦਾ। ਐਵੇਂ ਇਕੱਲੇ ਦਾ ਬੰਦੇ ਦਾ ਜਾਨ ਔਖੀ ਹੋ ਜਾਂਦੀ ਆ। ਐਂ ਲਾ ਲਓ ਵੀ ਅੱਜ ਜੱਟ ਇਕੱਲਾ ਫਸ ਗਿਆ ਬਸ। ਉਹ ਕਹਿੰਦਾ ਹੁੰਦਾ, ਕਹਿੰਦਾ ਸਾਥ ਛੱਡ ਕੇ ਜੁੰਡੀ ਯਾਰ ਤੇਰੇ, ਉਹ ਸਾਥ ਛੱਡ ਗਿਆ ਅੱਜ ਮੇਰਾ। ਇਹ ਆਲੂਆਂ ਨੂੰ ਪਾਣੀ ਲਵਾ ਕੇ ਆਪ ਭੱਜ ਗਏ। ਗੱਗੀ ਨੂੰ ਫੋਨ ਲਾਇਆ ਤੇ ਮੈਂ ਕਿਹਾ ਆ ਜਾ ਯਾਰ, ਐਂ ਕਦੋਂ ਕਰਦਾ। ਜਦ ਉਹਨੂੰ ਪਤਾ ਲੱਗਿਆ ਵੀ ਆਲੂਆਂ ਨੂੰ ਪਾਣੀ ਲਾਉਣਾ ਠੰਡ ਦੇ ਵਿੱਚ, ਉਹ ਕਹਿੰਦਾ ਵੀ ਮੈਂ ਨਹੀਂ ਆਉਂਦਾ। ਕਹਿੰਦਾ ਮੇਰੇ ਕੋਲ ਤਿੰਨ ਘੰਟੇ ਟਾਈਮ ਨਹੀਂ। ਉਹਨੂੰ ਪਤਾ ਵੀ ਤਿੰਨ ਚਾਰ ਘੰਟੇ ਦਾ ਇਹ ਭਰ ਹੀ ਜਾਣੇ ਨੇ, ਜਾਂ ਲਾਈਟ ਚਲੇ ਜਾਣੀ ਆ। ਦੱਸੋ ਬੰਦਾ ਕੀ ਕਰੇ, ਕੱਲੀ ਜਾਨ ਫਸ ਗਈ। ਠੰਡ ਵੀ ਆ। ਆਹ ਦੇਖ ਲਓ ਵੀ ਆਪ ਉਹ ਟਰੈਕਟਰ ਤੇ ਬਹਿ ਗਏ, ਆਕਾਸ਼ ਉਹ ਫਿਰਦਾ, ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰਦਾ ਫਿਰਦਾ। ਉਹ ਦੇਖੋ, ਤੁਹਾਨੂੰ ਦਿਖਾਉਣਾ, ਧੁੰਦ ਦੇ ਕਰਕੇ ਥੋੜ੍ਹਾ ਜਿਹਾ ਘੱਟ ਪਤਾ ਲੱਗਦਾ। ਉਹ ਫਿਰਦਾ, ਉਹ ਟਰੈਕਟਰ ਤੇ ਬੈਠਾ ਕਾਲਾ, ਕਹਿੰਦਾ ਵੀ ਅਸੀਂ ਤਾਂ ਪਨੀਰੀ ਦਾ ਤਿਆਰ ਕਰਦੇ ਹਾਂ ਪਿਆਜ਼ਾਂ ਦੀ, ਵੀ ਕੇਰਾਂ ਬਾਅਦ ਹੀ ਦੁਬਾਰਾ ਰੋਟਾਵੇਟਰ ਨਾਲ ਫੇਰ ਵੀ ਫੇਰ ਅਸੀਂ ਪਿਆਜ਼ ਲਿਆਉਣੇ ਨੇ, ਪਿਆਜ਼ ਲਾਵਾਂਗੇ ਉੱਥੇ। ਕਹਿੰਦਾ ਤੂੰ ਇੰਨਾ ਕੰਮ ਚਲਾ ਇਹਨਾਂ ਦਾ, ਵੀ ਫੇਰ ਆਪਾਂ ਦੇਖਦੇ ਹਾਂ ਕੀ ਬਣਦਾ। ਹੁਣ ਐ ਲਾ ਲਓ ਵੀ ਇਕੱਲੀ ਜਾਨ ਫਸ ਗਈ। ਚਲੋ ਕੋਈ ਨਹੀਂ, ਨਿਬੜਾਂਗੇ ਹੁਣ ਜਿਵੇਂ ਵੀ ਹੈਗਾ, ਜਿਵੇਂ ਵੀ ਹੋਊ ਦੇਖੀ ਜਾਊ ਫਿਰ ਕੀ ਬਣਦਾ ਕੀ ਨਹੀਂ। ਧੰਨਵਾਦ ਜੀ ਹੌਸਲਾ ਦੇਣ ਲਈ। ਚਲੋ ਕੋਈ ਗੱਲ ਨਹੀਂ, ਸਤਿ ਸ੍ਰੀ ਅਕਾਲ।